ਇਸ ਅਪਾਹਿਜ ਕੁੜੀ ਵਾਸਤੇ ਮਸੀਹਾ ਬਣ ਕੇ ਆਈ ਕੁਲਦੀਪ ਕੌਰ, ਜੋ ਅਮਰੀਕਾ ਦੇ ਵਿੱਚ ਰਹਿ ਰਹੀ ਹੈ। ਔਰ ਦੱਸ ਦਈਏ ਕਿ ਜੇ ਉਸ ਕੁਲਦੀਪ ਕੌਰ ਤੱਕ ਇਹ ਆਵਾਜ਼ ਨਾ ਪਹੁੰਚਦੀ ਤਾਂ ਇਸ ਅਪਾਹਿਜ ਕੁੜੀ ਨੂੰ ਪਤਾ ਨਹੀਂ ਸਰਕਾਰਾਂ ਨੇ ਕੋਈ ਇਸ ਦੀ ਮੁਸ਼ਕਿਲ ਸੁਣਨੀ ਸੀ ਜਾਂ ਨਹੀਂ, ਕੋਈ ਮਦਦ ਦੇਣੀ ਸੀ ਜਾਂ ਨਹੀਂ, ਜਾਂ ਕੋਈ ਸਹਾਰਾ ਦੇਣਾ ਸੀ ਜਾਂ ਨਹੀਂ। ਔਰ ਇਹ ਅਮਰੀਕਾ ਵਾਲੀ ਕੁੜੀ ਦਾ ਅਸੀਂ ਧੰਨਵਾਦ ਕਰਦੇ ਹੀ ਹੈ, ਜੋ ਕੁਲਦੀਪ ਕੌਰ ਹੈ, ਇਸ ਭੈਣ ਨੇ ਬੜੀ ਮਦਦ ਕੀਤੀ ਹੈ ਇਸ ਦੀ। ਇਸ ਨੂੰ ਇੱਕ ਸਾਈਕਲ ਦਿੱਤਾ ਹੈ, ਜੋ ਹੈਂਡੀਕੈਪ ਵਾਸਤੇ ਸਾਈਕਲ ਹੁੰਦਾ ਹੈ, ਔਰ ਸਾਈਕਲ ਦਿੱਤਾ, ਇੱਕ ਸਿਲਾਈ ਮਸ਼ੀਨ ਉਸ ਦੀ ਮਾਤਾ ਵਾਸਤੇ ਦਿੱਤੀ ਹੈ ਕਿ ਜਿਸ ਨਾਲ ਉਸ ਦੀ ਮਾਤਾ ਜਿਹੜੀ ਹੈ ਉਹ ਥੋੜਾ ਰੋਟੀ ਪਾਣੀ ਦਾ ਗੁਜ਼ਾਰਾ ਕਰ ਸਕੇ, ਆਪਣਾ ਕਿੱਤਾ ਕਰ ਸਕੇ। ਔਰ ਦੱਸ ਦਈਏ ਕਿ ਬਹੁਤ ਸਾਰੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਅਕਸਰ ਹੀ ਇਹ ਆਵਾਜ਼ ਸੁਣਦੀਆਂ ਨੇ ਔਰ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹ ਖਬਰਾਂ ਚਲਾਈਆਂ, ਵੀਡੀਓ ਵਾਇਰਲ ਕੀਤੀ। ਔਰ ਧੰਨਵਾਦ ਕਰ ਦਈਏ ਉਸ ਭਰਾ ਦਾ, ਨਿਸ਼ਾਨ ਸਿੰਘ ਸਰਪੰਚ ਦਾ, ਕਿ ਜਿਸ ਨੇ ਇਸ ਕੁੜੀ ਦੀ ਆਵਾਜ਼ ਅਮਰੀਕਾ ਰਹਿੰਦੀ ਉਸ ਭੈਣ ਕੁਲਦੀਪ ਕੌਰ ਤੱਕ ਪਹੁੰਚਾਈ, ਜਿਸ ਨੇ ਇਸ ਦੀ ਮਦਦ ਕਰੀ ਹੈ। ਔਰ ਦੱਸ ਦਈਏ ਕਿ ਉਸ ਦੀ ਮਾਤਾ ਰੋ ਰੋ ਕੇ ਅੱਜ ਆਪਣਾ ਦੁੱਖ ਸੁਣਾ ਰਹੀ ਹੈ ਕਿ ਉਹ ਕਿੰਨੀ ਦੁਖੀ ਸੀ, ਕਿਵੇਂ ਬੇਟੀ ਉਸ ਦੀ ਸਕੂਲ ਜਾਂਦੀ ਸੀ। ਔਰ ਲਗਭਗ 95%, 90% ਹੈਂਡੀਕੈਪ ਕੁੜੀ ਪਲੱਸ 2 ਵਿੱਚ ਪੜ੍ਹ ਰਹੀ ਆ ਔਰ ਬਾਰਡਰ ਏਰੀਆ ਦੇ ਨਾਲ ਲੱਗਦਾ ਦਰੰਗਲਾ ਇੱਕ ਛੋਟਾ ਜਿਹਾ ਕਸਬਾ, ਉਹ ਸਕੂਲ ਵਿੱਚ ਪੜ੍ਹਦੀ ਆ। ਔਰ ਪਿੰਡ ਇਸ ਦਾ ਬਿਲਕੁਲ ਬਾਰਡਰ ਦੇ ਨਾਲ, ਬਿਲਕੁਲ ਦਰੰਗਲੇ ਤੋਂ ਪਾਰ ਸ਼ਾਹਪੁਰ ਪਿੰਡ ਪੈਂਦਾ, ਧੁੱਸੀ ਤੋਂ ਪਾਰ, ਉਸ ਪਿੰਡ ਦੀ ਰਹਿਣ ਵਾਲੀ ਕੁੜੀ ਆ। ਔਰ ਧੰਨਵਾਦ ਕਰਦੇ ਹੀ ਅਸੀਂ ਖੁਸ਼ੀਪੁਰ ਤੋਂ ਸਰਪੰਚ ਨਿਸ਼ਾਨ ਸਿੰਘ ਦਾ ਕਿ ਜਿਨ੍ਹਾਂ ਨੇ ਆਵਾਜ਼ ਜਿਹੜੀ ਹੈ ਉਸ ਭੈਣ ਤੱਕ ਪਹੁੰਚਾਈ ਹੈ, ਜੋ ਅਕਸਰ ਹੀ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਜਾਂ ਮਜਬੂਰ ਲੋਕਾਂ ਦੀ ਮਜਬੂਰੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕਰਦੇ ਆ। ਔਰ ਅਮਰੀਕਾ ਦੇ ਵਿੱਚੋਂ ਬੈਠਿਆਂ ਹੀ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਜਿੱਥੇ ਵੀ ਮਦਦ ਕੁੜੀ ਨੂੰ ਚਾਹੀਦੀ ਆ, ਜੋ ਮਦਦ ਚਾਹੀਦੀ ਆ, ਉਹ ਪ੍ਰੋਵਾਈਡ ਕਰੋ, ਅਸੀਂ ਪੈਸੇ ਦਾ ਜੋ ਅਰੇਂਜ ਕਰਕੇ ਇਹਨਾਂ ਨੂੰ ਪੈਸਾ ਪਾਉਂਦੇ ਆ। ਔਰ ਦੱਸ ਦਈਏ ਕਿ ਬਹੁਤ ਸਾਰਾ ਮੀਡੀਆ ਇੱਥੇ ਪਹੁੰਚਿਆ, ਨੈਸ਼ਨਲ ਚੈਨਲ ਵੀ ਪਹੁੰਚੇ ਔਰ ਬਹੁਤ ਸਾਰੇ ਉਹਨਾਂ ਚੈਨਲਾਂ ਨੇ ਉਸ ਭੈਣ ਕੁਲਦੀਪ ਕੌਰ ਦਾ ਬੜਾ ਧੰਨਵਾਦ ਕੀਤਾ ਔਰ ਸਰਕਾਰਾਂ ਨੂੰ ਇਹ ਕਿਹਾ ਕਿ ਜਿੱਥੇ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਤਾਂ ਕਿਤੇ ਜਾ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ। ਔਰ ਇਸ ਬੱਚੀ ਦੀ ਗੱਲ ਦੱਸ ਦਈਏ ਕਿ ਇਹ ਬੱਚੀ ਲਗਭਗ 90% ਤੋਂ ਵੱਧ ਇਹ ਹੈਂਡੀਕੈਪ ਹੈ ਔਰ ਇਹ ਬੱਚੀ ਪਲੱਸ 2 ਦੇ ਵਿੱਚ ਪੜ੍ਹਦੀ ਹੈ ਦਰੰਗਲੇ ਦੇ ਸਰਕਾਰੀ ਸਕੂਲ ਦੇ ਵਿੱਚ। ਔਰ ਲਗਾਤਾਰ ਕਿਵੇਂ ਸਕੂਲ ਜਾਂਦੀ ਹੋਵੇਗੀ? ਦੱਸਦੇ ਆ ਕਿ ਇਸ ਦੀ ਛੋਟੀ ਭੈਣ ਇੱਕ ਸਾਈਕਲ ਤੇ ਇਸ ਨੂੰ ਖਿੱਚ ਕੇ ਲੈ ਕੇ ਜਾਂਦੀ ਸੀ, ਬਿਠਾ ਕੇ ਲੈ ਕੇ ਜਾਂਦੀ ਸੀ। ਔਰ ਬੜੀਆਂ ਦਿੱਕਤਾਂ ਤੇ ਬੜੀਆਂ ਮੁਸ਼ਕਲਾਂ ਉਸ ਮਾਂ ਵਾਸਤੇ, ਉਸ ਪਿਓ ਵਾਸਤੇ। ਮਜ਼ਦੂਰੀ ਕਰਨ ਵਾਲਾ ਪਰਿਵਾਰ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਨਹੀਂ ਕਰ ਸਕਦਾ, ਲੇਕਿਨ ਆਹ ਸੁਪਨਾ ਨਹੀਂ ਹੈ, ਮਜਬੂਰੀ ਸੀ। ਮਜਬੂਰੀ ਵੀ ਪੂਰੀ ਨਹੀਂ ਕੀਤੀ, ਉਸ ਨੂੰ ਇੱਕ ਸਾਈਕਲ ਜਿਹੜਾ ਉਹ ਵੀ ਨਹੀਂ ਲੈ ਕੇ ਦੇ ਸਕੇ। ਲੇਕਿਨ ਆਹ ਧੰਨਵਾਦ ਕਰਦੇ ਹੀ ਅਸੀਂ ਕੁਲਦੀਪ ਕੌਰ ਦਾ, ਜੋ ਅਮਰੀਕਾ ਵਿੱਚ ਰਹਿੰਦੇ ਨੇ, ਉਸ ਦੇ ਪਰਿਵਾਰ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਉਸ ਭੈਣ ਨੂੰ ਇੰਨਾ ਹੌਸਲਾ ਬਖਸ਼ਿਆ। ਔਰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦਾ ਵੀ ਧੰਨਵਾਦ ਕਰਦੇ ਆ ਔਰ ਸੀਸ ਝੁਕਾਉਂਦੇ ਆ ਮਹਾਰਾਜ ਅੱਗੇ, ਜਿਨ੍ਹਾਂ ਨੇ ਬਲ ਦਿੱਤਾ ਇਸ ਭੈਣ ਨੂੰ, ਕੁਲਦੀਪ ਕੌਰ ਨੂੰ, ਕਿ ਗਰੀਬ, ਮਜ਼ਦੂਰ ਔਰ ਮਜਬੂਰਾਂ ਦੀ ਜਿਹੜੀ ਆ ਉਹ ਸੇਵਾ ਕਰਨੀ, ਉਹਨਾਂ ਦੀ ਹੈਲਪ ਕਰਨੀ। ਔਰ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਵੇਂ ਵੇਖਦੇ ਹੋ ਸਰਪੰਚ ਨਿਸ਼ਾਨ ਸਿੰਘ ਨੂੰ, ਜੋ ਬਿਲਕੁਲ ਇਸ ਆਵਾਜ਼ ਨੂੰ ਜਿਹੜਾ ਬੁਲੰਦ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਸੀ, ਜਿਸ ਨੇ ਇਹ ਆਵਾਜ਼ ਜਿਹੜੀ ਆ ਉਸ ਭੈਣ ਤੱਕ ਪਹੁੰਚਾਈ ਆ? ਉਸ ਭੈਣ ਨੇ ਪੂਰਾ ਸਹਿਯੋਗ ਕਰਕੇ ਤਾਂ ਭੈਣ ਨੇ ਮਦਦ ਕੀਤੀ ਆ ਔਰ ਅਸੀਂ ਫਿਰ ਧੰਨਵਾਦ ਕਰਦੇ ਹਾਂ ਉਸ ਭੈਣ ਦਾ, ਉਸ ਪਰਿਵਾਰ ਦਾ, ਉਹ ਸਤਿਗੁਰ ਪਾਤਸ਼ਾਹ ਦਾ, ਜਿਨ੍ਹਾਂ ਨੇ ਆਪਣੇ ਲੜ ਲਾ ਕੇ ਉਸ ਭੈਣ ਨੂੰ ਰੱਖਿਆ ਹੋਇਆ ਔਰ ਭੈਣ ਨੇ ਇੰਨੀ ਮਦਦ ਕੀਤੀ ਆ ਕਿ ਉਸ ਕੁੜੀ ਦਾ ਅੱਜ ਸਹਾਰਾ ਬਣ ਕੇ ਆਈ ਆ। ਔਰ ਇਹ ਤਸਵੀਰਾਂ ਤੁਸੀਂ ਵੇਖਦੇ ਹੋ ਤਾਂ ਕਿਵੇਂ ਵੇਖਦੇ ਹੋ? ਤੁਹਾਨੂੰ ਕਿਵੇਂ ਲੱਗਦਾ ਕਿ ਇਹ ਲੜਕੀ ਦੀ ਮਜਬੂਰੀ ਸੀ ਜਾਂ ਨਹੀਂ? ਤੇ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਕੀ ਦਿੱਤਾ ਸਾਡੀਆਂ ਸਰਕਾਰਾਂ ਨੇ? ਆਹ ਵੇਖੋ ਤੁਸੀਂ, ਇੱਕ ਪਿੰਡ ਵਿੱਚ ਬੜੀ ਹੱਦ ਨਾਲ ਚਾਰ ਨਹੀਂ, ਪੰਜ ਪਰਿਵਾਰ ਇਸ ਤਰ੍ਹਾਂ ਦੇ ਹੋਣਗੇ ਜਾਂ ਦੋ ਚਾਰ ਪਰਿਵਾਰ ਹੋਣਗੇ ਇੱਕ ਪਿੰਡ ਦੇ, ਤਾਂ ਕਿੰਨਾ ਪਿੰਡ ਹੈ? ਇਹਨਾਂ ਪਿੰਡਾਂ ਵਿੱਚੋਂ ਪੰਜ ਪੰਜ ਵੀ ਜੇ ਇਹੋ ਜਿਹੇ ਘਰਾਂ ਦੀ ਮਦਦ ਕੀਤੀ ਜਾਵੇ ਤਾਂ ਸਰਕਾਰਾਂ ਕਿਤੇ ਨਾ ਕਿਤੇ ਜਾ ਕੇ ਇਹਨਾਂ ਦੀ ਅਪੀਲ ਸੁਣਦੀਆਂ ਤਾਂ ਇਹਨਾਂ ਨੂੰ ਸਹਾਰਾ ਮਿਲ ਸਕਦਾ ਸੀ, ਲੇਕਿਨ ਅਜੇ ਤੱਕ ਇਹਨਾਂ ਨੂੰ ਕੋਈ ਵਿਚਾਰਿਆਂ ਨੂੰ ਸਹਾਰਾ ਨਹੀਂ ਸੀ ਮਿਲਿਆ। ਔਰ ਵੇਖੋ ਤੁਸੀਂ ਕਿਵੇਂ ਮਾਂ ਮਜਬੂਰੀ ਦੇ ਵਿੱਚ ਰੋ ਕੇ ਦੱਸ ਰਹੀ ਹੈ ਕਿ ਮੈਂ ਕਿੰਨੀ ਪਰੇਸ਼ਾਨ ਸੀ, ਕਿੰਨੀ ਦੁਖੀ ਸੀ। ਔਰ ਇਹ ਵੀਡੀਓ ਤੁਸੀਂ ਕਿਵੇਂ ਵੇਖਦੇ ਹੋ? ਇਸ ਨੂੰ ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰੋ। ਧੰਨਵਾਦ।